Gurugranthdakhalsa Panth ਵਿਸ਼ਵ ਚੇਤਨਾ ਲਹਿਰ ਵਿੱਚ ਤੁਹਾਡਾ ਸਵਾਗਤ ਹੈ ਜੀ। ਸਾਡੀ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ ਸਿੱਖ ਪੰਥ ਦੇ ਵਿੱਚ ਭੁੱਖ ਹੜਤਾਲ ਨੂੰ ਲੈ ਕੇ ਸਿੱਖ ਸਿਧਾਂਤ ਕੀ ਪਏ ਕਹਿੰਦੇ ਨੇ। ਇਸ ਵਿਸ਼ੇ ਦੇ ਉੱਤੇ ਸਾਡੇ ਨਾਲ ਗੱਲਬਾਤ ਕਰਨਗੇ ਸਰਦਾਰ ਗੁਰਤੇਜ ਸਿੰਘ ਜੀ, ਜੋ Gurugranthdakhalsa Panth ਵਿਸ਼ਵ ਚੇਤਨਾ ਲਹਿਰ ਦੇ ਪ੍ਰਧਾਨ ਵੀ ਹਨ ਤੇ ਉਹ ਸਾਬਕਾ IAS ਵੀ ਰਹੇ ਹਨ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਸੰਬੰਧੀ ਸਿੱਖ ਸਿਧਾਂਤ ਕੀ ਕਹਿੰਦੇ ਨੇ। ਜੀ ਵੀਰ ਜੀ, ਆਪ ਜੀ ਦਾ ਸਵਾਗਤ ਹੈ ਜੀ।
Thank you.
ਵੀਰ ਜੀ, ਜਦੋਂ ਤੋਂ ਆਪਣੇ ਭਾਈ ਗੁਰਬਖਸ਼ ਸਿੰਘ ਜੀ ਅੰਬ ਸਾਹਿਬ ਵਿਖੇ ਭੁੱਖ ਹੜਤਾਲ ਤੇ ਬੈਠੇ ਹਨ, ਉਦੋਂ ਦੇ ਸਾਡੇ ਜਥੇਦਾਰ ਅਕਾਲ ਤਖਤ ਸਾਹਿਬਾਨ ਤੇ ਕਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਇਹ ਗੱਲ ਬਾਰ-ਬਾਰ ਅਖਬਾਰਾਂ ਵਿੱਚ ਬਿਆਨ ਦੇ ਰਹੇ ਨੇ ਕਿ ਇਹ ਜਿਹੜੀ ਭੁੱਖ ਹੜਤਾਲ ਹੈ ਸਿੱਖ ਸਿਧਾਂਤਾਂ ਅਨੁਸਾਰ ਨਹੀਂ। ਤੁਸੀਂ ਇਹਦੇ ਬਾਰੇ ਦੱਸੋ ਕਿ ਕੀ ਆਪਣੀ ਜਾਇਜ਼ ਹੱਕੀ ਮੰਗਾਂ ਨੂੰ ਮਨਵਾਉਣ ਲਈ ਕੀ ਇਹ ਤਰੀਕਾ ਗਲਤ ਹੈ ਜੀ?
ਮੈਨੂੰ ਇਹ ਜਾਪਦਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਤੇ ਜਥੇਦਾਰ ਸਾਹਿਬ, ਅਕਾਲ ਤਖਤ ਦੇ ਜਥੇਦਾਰ ਜਿਹਨਾਂ ਨੂੰ ਆਪਾਂ ਕਹਿੰਦੇ ਹਾਂ, ਬਾਕੀ ਦੇ ਸਾਰੇ ਇਹ ਸ਼੍ਰੇਣੀ, ਇਹਨਾਂ ਲੋਕਾਂ ਨੂੰ ਸਿੱਖ ਸਿਧਾਂਤ ਦੀ ਬਹੁਤੀ ਸਮਝ ਹੈ ਨਹੀਂ, ਕਿਉਂਕਿ ਇਹ ਸਿੱਖਾਂ ਵੱਲੋਂ ਚੁਣੇ ਹੋਏ ਨੁਮਾਇੰਦੇ ਨਹੀਂ, ਇਹ ਕਿਸੇ ਇੱਕ ਆਦਮੀ ਦੇ ਨੋਮੀਨੇਟ ਕੀਤੇ ਹੋਏ ਬੰਦੇ ਹਨ। ਔਰ ਇਹੋ ਜਿਹੇ ਬੰਦਿਆਂ ਦਾ ਜਿਹੜਾ ਕੁਆਲੀਫਿਕੇਸ਼ਨ ਹੁੰਦਾ ਹੈ, ਉਹ ਇਹ ਜ਼ਰੂਰੀ ਨਹੀਂ ਕਿ ਉਹ ਉਹਨਾਂ ਨੂੰ ਸਿੱਖ ਸਿਧਾਂਤ ਦੇ ਮਾਹਰ ਸਮਝ ਕੇ ਅਤੇ ਇਹਨਾਂ ਪੋਸਟਾਂ ਵਾਸਤੇ ਨੋਮੀਨੇਟ ਕੀਤਾ ਹੋਵੇ। ਸੋ ਆਪਾਂ ਇਸ ਨੂੰ ਸਿੱਖ ਸਿਧਾਂਤ ਦੇ ਨਜ਼ਰੀਏ ਤੋਂ ਦੇਖਣ ਦੀ ਕੋਸ਼ਿਸ਼ ਕਰੀਏ। ਪਹਿਲੀ ਗੱਲ ਤਾਂ ਮੈਂ ਇਸ ਦੇ ਬਾਰੇ ਇਹ ਕਹਿਣੀ ਹੈ ਕਿ ਸਿੱਖ ਰਹਿਤ ਮਰਿਆਦਾ ਦੇ ਜਿਹੜੇ ਮੁੱਢਲੇ ਸੋਮੇ ਹਨ, ਉਹ ਕੀ ਹਨ? ਮੁੱਢਲੇ ਸੋਮੇ ਹਨ ਗੁਰਬਾਣੀ ਦੇ ਵਿੱਚ ਦਿੱਤਾ ਹੋਇਆ ਅਕਾਲ ਪੁਰਖ ਦਾ ਸਰੂਪ, ਜਿਸ ਦੀਆਂ ਦੋ ਤਿੰਨ ਗੁਣ ਜਿਹੜੇ ਗੁਰਬਾਣੀ ਦੇ ਵਿੱਚ ਗੁਰੂ ਸਾਹਿਬਾਨ ਨੇ ਸਾਨੂੰ ਅਕਾਲ ਪੁਰਖ ਦੇ ਦੱਸੇ ਨੇ, ਉਹ ਇਸ ਦੇ ਵਿੱਚ ਸੰਦਰਭ ਦੇ ਵਿੱਚ ਵਿਚਾਰਨਯੋਗ ਹਨ। ਪਹਿਲਾਂ ਤਾਂ ਕਿ ਉਹ ਪ੍ਰਿਤਪਾਲਕ ਹੈ, ਸਾਰੀ ਦੁਨੀਆ ਨੂੰ ਪਾਲਦਾ ਹੈ ਅਤੇ ਉਹ ਸਾਰਿਆਂ ਦਾ ਮਾਈ ਬਾਪ ਹੈ। ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਔਰ ਫਿਰ ਉਹ ਰਾਖਾ ਹੈ, ਤੂੰ ਮੇਰਾ ਰਾਖਾ ਸਭਨੀ ਥਾਈਂ ਜੀ। ਤਾਂ ਫਿਰ ਉਹ ਬੰਧਨ ਮੁਕਤ ਹੈ ਕਿ ਪੰਜਵੇਂ ਪਾਤਸ਼ਾਹ ਦਾ ਫਰਮਾਨ ਹੈ, ਕਾਟੀ ਬੇੜੀ ਪਗਾਂ ਤੇ ਗੁਰ ਕੀਨੀ ਬੰਦ ਖਲਾਸ। ਉਹ ਬੰਦ ਖਲਾਸੀ ਕਰਨ ਵਾਲਾ ਪਰਮਾਤਮਾ ਹੈ। ਅਤੇ ਫਿਰ ਉਹ ਜਿਹੜਾ ਹੈਗਾ ਸੱਚਾ ਨਿਆਂ ਕਰਨ ਵਾਲਾ ਹੈ।
ਤੁਸੀਂ ਜਿਹੜੇ ਇੱਕ ਗੁਰੂ ਸਾਹਿਬ ਦੇ ਪਹਿਲੇ ਪਾਤਸ਼ਾਹ ਦੇ ਬਾਬਰ ਬਾਣੀ ਦੇ ਸ਼ਲੋਕ ਹਨ, ਉਹਨਾਂ ਦੇ ਵਿੱਚ ਤੁਸੀਂ ਦੇਖੋਗੇ ਸੱਚੜਾ ਨਿਆਉ ਇਹ ਕਰਨ ਵਾਲਾ ਕਰਗ ਮਸੋਲਾ।
ਨਿਆਉ ਕਰੇਗਾ
ਹਾਂ, ਤਾਂ ਉਹ ਇਹ ਕਰਨ ਵਾਲੇ ਹਨ ਪਰਮਾਤਮਾ। ਸੋ ਇਹ ਤਿੰਨ ਗੁਣ ਹਨਗੇ ਉਸ ਦੇ, ਪਰਮਾਤਮਾ ਦੇ, ਜਿਹੜੇ ਕਿ ਸਿੱਖ ਨੇ ਗੁਰਬਾਣੀ ਤੋਂ ਸਿੱਖ ਕੇ ਆਪਣੇ ਮਨ ਦੇ ਵਿੱਚ ਵਸਾਉਣੇ ਨੇ। ਇਹਨਾਂ ਦਾ ਧਾਰਨੀ ਬਣਨਾ ਹੈ। ਇਹਨਾਂ ਦਾ ਧਾਰਨੀ ਬਣ ਕੇ ਸਿੱਖ ਦੀ ਮੁਕਤੀ ਉਸ ਵੇਲੇ ਹੁੰਦੀ ਹੈ ਜਦੋਂ ਇਹਨਾਂ ਗੁਣਾਂ ਨੂੰ ਉਹ ਸੰਸਾਰ ਦੇ ਵਿੱਚ ਪ੍ਰਗਟ ਕਰਦਾ ਹੈ, ਆਪਣੇ ਵਿੱਚੋਂ ਉਜਾਗਰ ਕਰਦਾ ਹੈ। ਜਦੋਂ ਉਹ ਉਜਾਗਰ ਕਰਦਾ ਹੈ ਤਾਂ ਉਹ ਪਰਮਾਤਮਾ ਦਾ ਜੋ ਇਤਿਹਾਸ ਦੇ ਵਿੱਚ ਰੋਲ ਹੋਣਾ ਚਾਹੀਦਾ, ਉਹ ਰੋਲ ਅਦਾ ਕਰ ਰਿਹਾ ਹੈ ਔਰ ਉਹ ਪਰਮਾਤਮਾ ਨੂੰ ਸੰਸਾਰ ਦੇ ਵਿੱਚ ਉਤਾਰ ਰਿਹਾ ਹੈ। ਇਹ ਤਿੰਨ ਜਿਹੜੀਆਂ ਬੇਸਿਕ ਸਾਡੀਆਂ ਧਾਰਨਾਵਾਂ ਹਨ, ਇਹਨਾਂ ਦੇ ਵਿੱਚੋਂ ਸਿੱਖ ਰਹਿਤ ਮਰਿਆਦਾ ਪੈਦਾ ਹੁੰਦੀ ਹੈ ਔਰ ਤਿੰਨਾਂ ਧਾਰਨਾਵਾਂ ਦੇ ਵਿੱਚੋਂ ਅਸੀਂ ਨਹੀਂ ਕਹਿ ਸਕਦੇ ਕਿ ਇਹ ਗੁਰਬਾਣੀ ਦੇ ਜਾਂ ਗੁਰੂ ਸਿਧਾਂਤ ਦੇ ਬਰਖਲਾਫ ਇਸ ਕਿਸਮ ਦਾ ਕੰਮ ਹੈ, ਕਿਉਂਕਿ ਸੰਸਾਰ ਦੇ ਉੱਤੇ ਪਰਉਪਕਾਰ ਕਰਨਾ ਔਰ ਸੰਸਾਰ ਦੀ ਰੱਖਿਆ ਕਰਨਾ, ਸੰਸਾਰ ਦੇ ਲੋਕ ਜਿਹੜੇ ਅਸਹਾਏ ਜਿਸ ਤਰ੍ਹਾਂ ਇਹ ਬੰਦੀ ਹਨ, ਉਹਨਾਂ ਦੇ ਵਾਸਤੇ ਕੋਈ ਉਪਰਾਲਾ ਕਰਨਾ, ਇਹ ਕਿਸੇ ਸਿਧਾਂਤ ਦੇ ਬਰਖਲਾਫ ਹੈ। ਫਿਰ ਇਹ ਬਾਰ-ਬਾਰ ਇਹ ਕਹਿ ਰਹੇ ਹਨ ਕਿ ਜੀ ਆਤਮ ਹੱਤਿਆ ਇਹ ਇਸ ਤਰ੍ਹਾਂ ਨਾਲ। ਹੁਣ ਜਦੋਂ ਤੁਸੀਂ ਮੌਤ ਸਾਹਮਣੇ ਦੇਖਦੇ ਹੋ ਔਰ ਮੌਤ ਪੱਕੀ ਹੈ ਤੇ ਉਸ ਦੇ ਵਿੱਚ ਕੁੱਦ ਜਾਣਾ, ਇਸ ਨੂੰ ਆਤਮ ਹੱਤਿਆ, ਇਹ ਲੋਕ ਆਤਮ ਹੱਤਿਆ ਦੀ ਸੰਗਿਆ ਦੇ ਰਹੇ ਨੇ। ਹੁਣ ਇਹ ਜਿਹੜੀ ਆਤਮ ਹੱਤਿਆ ਹੈ, ਇਸ ਤਰ੍ਹਾਂ ਦੀ ਸਾਡੇ ਪਹਿਲਾਂ ਤਾਂ ਆਤਮਾ ਦੇ ਬਾਰੇ ਕੋਈ ਇਸ ਤਰ੍ਹਾਂ ਦਾ ਵਿਚਾਰ ਨਹੀਂ ਜਿਸ ਤਰ੍ਹਾਂ ਦਾ ਹਿੰਦੂ ਧਰਮ ਦੇ ਵਿੱਚ ਆਤਮਾ ਨੂੰ ਸਮਝਿਆ ਜਾਂਦਾ ਹੈ। ਸਾਡੇ ਵਿੱਚ ਤਾਂ ਪਰਮਾਤਮਾ ਸਾਰਿਆਂ ਦੇ ਵਿੱਚ ਵਸਦਾ ਹੈ ਔਰ ਉਹ ਆਤਮਾ ਉਸ ਦਾ ਅੰਸ਼ ਨਹੀਂ ਹੈ, ਉਹ ਪਰਮਾਤਮਾ ਖੁਦ ਹੀ ਆਪਣੇ ਆਪ ਵਿਰਾਜਮਾਨ ਹੈ ਸਾਰੀ ਸ੍ਰਿਸ਼ਟੀ ਦੇ ਵਿੱਚ। ਤਾਂ ਉਹ ਆਤਮਾ ਵਾਲੀ ਸੰਕਲਪ ਤਾਂ ਹੈ ਨਹੀਂ। ਖੈਰ, ਉਸ ਤੋਂ ਇਲਾਵਾ ਜਿਹੜੀ ਦੂਸਰੀ ਗੱਲ ਹੈ ਇਸ ਦੇ ਬਾਰੇ, ਉਹ ਇਹ ਹੈ ਕਿ ਸਾਡੇ ਇੱਕ ਸੰਕਲਪ ਭਾਰਤੀ ਸੰਸਕ੍ਰਿਤੀ ਦੇ ਵਿੱਚ ਪੁਰਾਣੇ ਸਮਿਆਂ ਤੋਂ ਰਿਹਾ ਹੈ, ਸਵੈ ਇੱਛਾ ਪ੍ਰਾਪਤ ਮ੍ਰਿਤੂ। ਔਰ ਇਸ ਦਾ ਇਹ ਬੜਾ ਆਨਰੇਬਲ ਕਨਸੈਪਟ ਹੈ ਔਰ ਇਸ ਕਿਸਮ ਦਾ ਕਨਸੈਪਟ ਨਹੀਂ ਹੈ ਕਿ ਇਸ ਨੂੰ ਕਿਹਾ ਜਾਵੇ ਕਿ ਇਹ ਆਤਮ ਹੱਤਿਆ ਹੈ। ਇਹ ਸਮਾਂ ਆਉਂਦਾ ਹੈ ਜਿਸ ਵੇਲੇ ਜਿਉਣ ਨਾਲੋਂ ਮਰ ਜਾਣਾ ਹਰ ਇਨਸਾਨ ਚੰਗਾ ਸਮਝਦਾ ਹੈ। ਜੋ ਵੀ ਪਰਮਾਤਮਾ ਦੇ ਗੁਣਾਂ ਦਾ ਧਾਰਨੀ ਹੈ, ਜੋ ਗੁਰਬਾਣੀ ਦਾ ਉਪਾਸ਼ਕ ਹੈ, ਉਹ ਆਦਮੀ ਸਮਝਦਾ ਹੈ ਕਿ ਇਹੋ ਜਿਹਾ ਸਮਾਂ ਆ ਗਿਆ ਕਿ ਹੁਣ ਜਿਉਂਦੇ ਰਹਿਣਾ ਮਰ, ਜਿਵੇਂ ਗੁਰਬਾਣੀ ਦੇ ਵਿੱਚ ਸ਼ਲੋਕਾਂ ਤੋਂ ਵਧੀਕ, ਵਾਰਾਂ ਤੋਂ ਵਧੀਕ, ਹਾਂ, ਵਾਰਾਂ ਤੋਂ ਵਧੀਕ ਸ਼ਲੋਕ ਦੇ ਵਿੱਚ ਗੁਰੂ ਸਾਹਿਬ ਦਾ ਫਰਮਾਨ ਹੈ। ਤੇ ਇਹ ਜੇ ਮਰਨ ਪ੍ਰਵਾਨ ਹੁੰਦਾ ਹੈ, ਤਾਂ ਉਹ ਮਰ ਜਾਣਾ ਉਸ ਵੇਲੇ ਉਹਦਾ ਵਾਜਬ ਹੈ। ਲੇਕਿਨ ਇਸ ਗੁਰਵਾਕ ਦਾ ਜਿਹੜਾ ਆਧਾਰ ਹੈ, ਉਹ ਇਹ ਹੈ ਕਿ ਜੈਸਾ ਬਿਤ ਤੈਸਾ ਹੋਏ ਵਰਤੇ, ਆਪਣਾ ਬਲ ਨਹੀਂ ਹਾਰੇ। ਸਾਡੇ ਵਾਸਤੇ ਪਰਮਾਤਮਾ ਨੂੰ ਦੇ ਸੰਸਾਰ ਦੇ ਵਿੱਚ ਆਪਣੇ ਉੱਤਮ ਗੁਣ ਫੈਲਾਉਣੇ, ਪਸਾਰ ਕਰਨਾ ਇਹ ਸਿੱਖ ਦਾ ਫਰਜ਼ ਹੈ ਔਰ ਇਸ ਦੇ ਉੱਤੇ ਸਿੱਖ ਦੀ ਮੁਕਤੀ ਆਧਾਰਿਤ ਹੈ। ਜੇ ਉਹ ਆਪਣੇ ਬਿੱਤ ਦੇ ਅਨੁਸਾਰ ਉਹਨਾਂ ਗੁਣਾਂ ਨੂੰ ਸੰਸਾਰ ਦੇ ਵਿੱਚ ਪ੍ਰਗਟ ਕਰਨ ਦਾ ਤਹੱਈਆ ਨਹੀਂ ਕਰਦਾ, ਤਾਂ ਫਿਰ ਉਹ ਮੁਕਤੀ ਦਾ ਹੱਕਦਾਰ ਨਹੀਂ ਬਣਦਾ।
ਨਹੀਂ।
ਇਹ ਸਾਡਾ ਬੇਸਿਕ ਵਿਚਾਰ ਹੈ, ਸਿਧਾਂਤ ਹੈ, ਵਿਚਾਰ ਹੈ।
ਸਿਧਾਂਤ।
ਇਹ ਸਾਡੀ ਇਸ ਕਿਸਮ ਦੀ ਵਿਆਖਿਆ ਸਿੱਖੀ ਦੀ ਕਰਨੀ ਬਣਦੀ ਹੈ। ਹੁਣ ਅਸੀਂ ਆਪਣੇ ਇਤਿਹਾਸ ਦੇ ਵਿੱਚ ਦੇਖ ਚੁੱਕੇ ਹਾਂ ਕਿ ਦਰਸ਼ਨ ਸਿੰਘ ਫੇਰੂਮਾਨ ਜੀ ਆਏ ਔਰ ਬੜੇ ਸ਼ਾਨ ਦੇ ਨਾਲ ਉਹਨਾਂ ਨੇ ਜੋ ਵੀ ਉਹ ਸਿੱਖ ਧਰਮ ਵਾਸਤੇ ਕਰ ਸਕਦੇ ਸਨ ਉਸ ਵੇਲੇ ਗੁਰੂ ਦੇ ਸਨਮੁਖ ਅਰਦਾਸ ਕਰਕੇ ਔਰ ਉਹ ਖਿੜੇ ਮੱਥੇ ਵੱਡਾ ਲੰਮਾ ਆਰਡੀਅਲ ਆਪਣਾ ਮੁਕੰਮਲ ਕਰਕੇ ਸੰਸਾਰ ਤੋਂ ਚਲੇ ਗਏ। ਜੇ ਇੱਕ ਤਰ੍ਹਾਂ ਨਾਲ ਦੇਖੀਏ, ਜੇ ਇਹਨਾਂ ਦੇ ਨਜ਼ਰੀਏ ਤੋਂ ਦੇਖੀਏ ਜਿਹੜੇ ਅੱਜ ਕੱਲ੍ਹ ਇਹ ਆਤਮ ਹੱਤਿਆ ਦੀ ਗੱਲ ਕਰ ਰਹੇ ਨੇ, ਤਾਂ ਬੋਤਾ ਸਿੰਘ ਗਰਜਾ ਸਿੰਘ ਨੇ ਕੀ ਕੀਤਾ ਸੀ? ਬੋਤਾ ਸਿੰਘ ਗਰਜਾ ਸਿੰਘ ਨੂੰ ਪਤਾ ਸੀ ਕਿ ਜਰਨੈਲੀ ਸੜਕ ਰੋਕ ਕੇ ਅਸੀਂ ਖੜ੍ਹੇ ਹਾਂ ਅਤੇ ਇਸ ਦੇ ਨਾਲ ਤਾਂ ਮੌਤ ਨੂੰ ਸਿੱਧਾ ਸੱਦਾ ਦੇਣਾ, ਹਕੂਮਤ ਐਕਸ਼ਨ ਲਏਗੀ, ਮੌਤ ਸਿੱਧਾ ਹਾਂ ਹਾਂ।
ਹਕੂਮਤ ਐਕਸ਼ਨ ਲਏਗੀ, ਅਰੈਸਟ ਕਰੇਗੀ ਤੇ ਉਸ ਤੋਂ ਬਾਅਦ ਮੌਤ ਦੇ ਘਾਟ ਉਤਾਰੇਗੀ।
ਤਾਂ ਉਹਨਾਂ ਨੇ, ਕਿਉਂਕਿ ਉਹਨਾਂ ਦਾ ਰਤਨ ਸਿੰਘ ਭੰਗੂ ਕਹਿੰਦਾ ਕਿ ਦੌਲਤ ਕੇ ਭੁੱਖੇ ਸਿੰਘ ਨਹੀਂ ਥੇ। ਜੇ ਉਹ ਟਕਾ ਗੱਡੇ ਨੂੰ ਤੇ ਮਸੂਲ ਲਾਇਆ ਹੋਇਆ ਸੀ, ਤਾਂ ਉਹਨਾਂ ਨੇ ਇੱਕ ਸਿਧਾਂਤ ਪ੍ਰਗਟ ਕੀਤਾ ਸੀ ਕਿ ਖਾਲਸਾ ਸੋਵਰਨ ਹੈ, ਸਾਨੂੰ ਟੈਕਸ ਲਾਉਣ ਦਾ ਅਧਿਕਾਰ ਹੈ, ਅਸੀਂ ਕਿਸੇ ਦੀ ਸਰਦਾਰੀ ਨਹੀਂ ਮੰਨਦੇ।
ਜੀ।
ਤਾਂ ਉਹਨਾਂ ਨੇ ਉਸ ਦੇ ਪਿੱਛੇ ਆਪਣੀ ਜਾਨ ਦਾਅ ਦੇ ਉੱਤੇ ਲਾਈ ਸੀ। ਉਹ ਆਤਮ ਹੱਤਿਆ ਨਹੀਂ ਕਹਾਉਂਦੀ। ਜੇ ਅਸੀਂ ਫੇਰ ਦੇਖੀਏ ਤਾਰਾ ਸਿੰਘ ਵਾਂ ਵਾਲੇ ਨੂੰ, ਤਾਰਾ ਸਿੰਘ ਵਾਂ ਦੇ ਕੋਲੇ ਸਿਰਫ 22 ਸਿੱਖ ਸੀਗੇ ਅਤੇ ਉਸਨੇ ਇੱਕ ਡਟ ਕੇ ਉਹਨਾਂ ਦਾ ਮੁਕਾਬਲਾ ਕੀਤਾ।
ਜੀ।
ਉਹ ਪਤਾ ਸੀ ਕਿ ਇਹ ਇੱਕ ਮੌਤ ਦਾ ਟੱਲ ਹੈ, ਇਸ ਦੇ ਵਿੱਚ ਕੁਛ ਨਹੀਂ।
ਮੌਤ ਅਟਲ ਹੈ।
ਅਤੇ ਜੇ ਇਹਨਾਂ ਤੋਂ ਹੀ ਵੱਡਾ ਐਗਜ਼ਾਮਪਲ ਦੇਖਣਾ ਹੋਵੇ ਤਾਂ ਬਾਬਾ ਗੁਰਬਖਸ਼ ਸਿੰਘ, ਜਿਹੜੇ ਇਹਨਾਂ ਦੇ ਹਮਨਾਮੀਏ ਸੀ, 30 ਸਿੱਖ ਸੀ ਸਿਰਫ ਉਹਨਾਂ ਦੇ ਨਾਲ, ਅਤੇ ਉਹਨਾਂ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਅੱਖ ਦੇ ਵਿੱਚ ਅੱਖ ਪਾ ਕੇ ਕਿਹਾ, ਤੂੰ ਹੁੰਦਾ ਕੌਣ ਹੈ ਇੱਥੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨ ਵਾਲਾ? ਜਿੰਨੀ ਦੇਰ ਅਸੀਂ ਜਿਉਂਦੇ ਹਾਂ ਇੱਥੇ ਕੋਈ ਹਮਲਾ ਨਹੀਂ ਹੋ ਸਕਦਾ। ਔਰ ਉਹਨਾਂ ਨੇ ਇਹ ਆਤਮ ਹੱਤਿਆ ਨਹੀਂ ਸੀ, ਇਹ ਇੱਕ ਜਿਉਂਦੇ ਆਦਮੀ ਦਾ, ਜ਼ਮੀਰ ਵਾਲੇ ਆਦਮੀ ਦਾ, ਗੁਰਬਾਣੀ ਦੇ ਧਾਰਨੀ ਦਾ ਇਹ ਇੱਕ ਜਵਾਬ ਹੈ ਜ਼ੁਲਮ ਨੂੰ ਕਿ ਹਾਂ, ਇਹ ਕਰੈਕਟਰ ਹੈ।
ਬਿਲਕੁਲ ਜੀ। ਰੋਕਣ ਲਈ ਇੱਕ ਕਰੈਕਟਰ ਹੈਗਾ
ਇਹ ਹਰ ਹਾਲਤ ਦੇ ਵਿੱਚ ਸਿੱਖ ਨੇ ਪਰ ਉਪਕਾਰੀ ਹੋ ਕੇ ਨਿਬੜਨਾ ਹੈ। ਇਹ ਗੁਰੂ ਦਾ ਫਰਮਾਨ ਹੈ, ਇਹ ਗੁਰੂ ਦੇ ਫਰਮਾਨਾਂ ਦਾ ਸਾਰਿਆਂ ਦਾ ਇਹ ਨਿਚੋੜ ਹੈ।
ਕਿ ਜਿਸ ਵੀ ਕਿਸੇ ਰਾਜੇ ਦੇ ਅੱਤਿਆਚਾਰ ਤੋਂ ਪਬਲਿਕ ਦੁਖੀ ਹੋਵੇ, ਤਰਾਹ ਰਹੀ ਹੋਵੇ, ਉਸ ਤੋਂ ਨਿਜਾਤ ਪਾਉਣ ਦਾ ਸਿੱਖ ਦਾ ਕੰਮ ਹੈ।
ਹਾਂ,
ਇਹ ਸਿੱਖ ਸਿਧਾਂਤ ਹੈ।
ਸਿੱਖ ਦਾ ਕੰਮ ਬਿਲਕੁਲ ਬਿਲਕੁਲ ਸਿੱਖ ਸਿਧਾਂਤ ਹੈ।
ਭਾਈ ਮੇਵਾ ਸਿੰਘ ਨੇ, ਗ੍ਰੰਥੀ ਸੀ ਕੈਨੇਡਾ ਦੇ ਵਿੱਚ, ਜਦੋਂ ਉਹਨਾਂ ਨੇ ਹੌਪਕਿੰਸ ਨੂੰ ਮਾਰਿਆ, ਉਹਨਾਂ ਨੂੰ ਪਤਾ ਸੀ ਕਿ ਮੈਨੂੰ ਫਾਂਸੀ ਲੱਗੇਗੀ ਔਰ ਉਹਨਾਂ ਨੇ ਕਬੂਲ ਕੀਤਾ ਜ਼ੁਲਮ। ਉਹਨਾਂ ਨੇ ਕਿਹਾ ਕਿ ਇਹ ਸਿੱਖਾਂ ਦੇ ਉੱਤੇ ਜ਼ੁਲਮ ਕਰ ਰਿਹਾ ਸੀ, ਤਰੱਦਦ ਕਰ ਰਿਹਾ ਸੀ, ਇਹ ਤਸ਼ੱਦਦ ਕਰ ਰਿਹਾ ਸੀ ਔਰ ਇਸ ਦੇ ਬਾਰੇ ਇਸ ਨੂੰ ਰੋਕਣ ਦਾ ਇਹੋ ਹੀ ਤਰੀਕਾ ਸੀ। ਜੇ ਹੁਣ ਅੱਜ ਦੇ ਜ਼ਮਾਨੇ 'ਚ ਦੇਖੀਏ ਅਸੀਂ ਆਪਣਾ ਬੇਅੰਤ ਸਿੰਘ, ਸਤਵੰਤ ਸਿੰਘ ਤੇ ਇਹਨਾਂ ਲੋਕਾਂ ਦੇ ਕੋਲੇ ਜਾਂ ਜਿਨ੍ਹਾਂ ਨੇ ਹਾਂ, ਭਾਈ ਸੁੱਖਾ ਜਿੰਦਾ ਤੇ ਇੱਥੋਂ ਵਾਲੇ ਆਪਣੇ ਸਿੰਘ ਜਿਨ੍ਹਾਂ ਨੇ ਇੱਥੋਂ ਦੇ ਚੀਫ ਮਿਨਿਸਟਰ ਦਾ
ਭਾਈ ਸੁੱਖਾ, ਭਾਈ ਜਿੰਦਾ। ਹਵਾਰਾ।
ਨਹੀਂ, ਹਵਾਰਾ ਤੇ ਬਾਕੀ ਸਾਰੇ ਦੇ ਪੰਜ ਚਾਰ ਹਾਂ, ਜਿਨ੍ਹਾਂ ਦੇ ਵਿੱਚੋਂ ਕੁਝ ਲੋਕਾਂ ਦੀ ਇਹ ਗੱਲ ਕਰ ਰਹੇ ਨੇ ਗੁਰਬਖਸ਼ ਸਿੰਘ ਜੀ।
ਉਹਨਾਂ ਦੇ ਸਾਥੀ ਟੀਮ।
ਤਾਂ ਇਹ ਸਾਰੇ ਦਾ ਸਾਰਾ ਜਿਹੜਾ ਸੀਗਾ ਮਸਲਾ, ਜ਼ੁਲਮ ਰੋਕਣ ਵਾਸਤੇ ਆਪਣੇ ਜਾਨ ਨੂੰ, ਆਪਣੀ ਜੀਵਨ ਨੂੰ ਆਹੂਤੀ ਦੇ ਵਿੱਚ ਪਾਉਣਾ ਔਰ ਉਸ ਨੂੰ ਆਪਣੇ ਜੀਵਨ ਨੂੰ ਦਾਅ ਤੇ ਲਾ ਕੇ, ਖਤਰੇ ਦੇ ਵਿੱਚ ਪਾ ਕੇ ਸੰਸਾਰ ਦੇ ਉੱਤੇ ਹੋ ਰਿਹਾ ਜ਼ੁਲਮ ਰੋਕਣਾ।
ਦਾਅ ਤੇ ਲਗਾ ਰੋਕਣਾ।
ਔਰ ਇਹ ਸਿੱਖੀ ਦਾ ਮੁੱਢਲਾ ਅਸੂਲ ਹੈ ਜਿਸ ਦੇ ਅਨੁਸਾਰ ਇਹ ਕਰ ਰਹੇ ਨੇ। ਹੁਣ ਇਹ ਤਾਂ ਹੋ ਨਹੀਂ ਸਕਦਾ ਕਿ ਹਰ ਇੱਕ ਆਦਮੀ ਕਿਰਪਾਨ ਲੈ ਕੇ ਜਾਂ ਬੰਬ ਲੈ ਕੇ ਜੂਝੇ ਜਾਂ ਇਸ ਤਰ੍ਹਾਂ ਕਰੇ, ਕਿਉਂਕਿ ਕਈ ਕਿਸਮ ਕਿਸਮ ਦੇ ਸੁਭਾਅ ਹੁੰਦੇ ਨੇ ਔਰ ਕਈ ਕਿਸਮ ਦੀ ਸਮੇਂ ਹੁੰਦੇ ਨੇ ਜਿਨ੍ਹਾਂ ਦੇ ਸੰਦਰਭ ਦੇ ਵਿੱਚ ਸਿਰਫ ਕੁਝ ਐਕਸ਼ਨ ਲਏ ਜਾ ਸਕਦੇ ਨੇ। ਹੁਣ ਭਾਈ ਗੁਰਬਖਸ਼ ਸਿੰਘ ਦਾ ਐਕਸ਼ਨ ਬਹੁਤ ਵੱਡਾ ਐਕਸ਼ਨ ਹੈ ਇਸ ਹਿਸਾਬ ਦੇ ਨਾਲ। ਦੇਖੋ, ਸਿੱਖੀ ਦਾ ਗੌਰਵ ਹੈ ਕਿ ਉਸਨੇ ਆਮ ਲੋਕਾਂ ਦੇ ਵਿੱਚੋਂ ਜਿਨ੍ਹਾਂ ਦੀ ਕੋਈ ਗੱਲਬਾਤ ਨਹੀਂ ਸੀ, ਜੇ ਇੱਕ ਸਾਲ ਪਹਿਲਾਂ ਦੇਖੋ, 1708 ਤੋਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਤੋਂ ਇੱਕ ਸਾਲ ਪਹਿਲਾਂ ਤਾਂ ਬੰਦਾ ਬਹਾਦਰ ਨੂੰ ਉੱਥੇ ਇੱਕ ਜਿੱਥੇ ਉਹ ਬੈਠਾ ਸੀ, ਉਹ ਅਗਲੇ ਪਿੰਡ ਦੇ ਵਿੱਚ ਕੋਈ ਨਹੀਂ ਸੀ ਜਾਣਦਾ। ਤੇ ਉਸ ਤੋਂ ਬਾਅਦ ਬੰਦਾ ਬਹਾਦਰ ਗੁਰੂ ਦਾ ਅੰਮ੍ਰਿਤ ਛਕ ਕੇ, ਗੁਰੂ ਦੀ ਸੰਗਤ ਕਰਕੇ, ਗੁਰੂ ਦਾ ਸਿੰਘ ਬਣ ਕੇ ਤੇ ਉਸਨੇ ਜੋ ਕਾਰਨਾਮਾ ਕੀਤਾ, ਉਸ ਇਤਿਹਾਸ ਦੇ ਵਿੱਚ ਉਸ ਵੇਲੇ ਸਭ ਤੋਂ ਵੱਡਾ ਕਾਰਨਾਮਾ ਸੀ।
ਇੱਕ ਲਾਸਾਨੀ ਇਤਿਹਾਸ।
800 ਸਾਲਾਂ ਦੀ ਗੁਲਾਮੀ ਨੂੰ ਲਾਹ ਕੇ, ਜੂਲਾ ਲਾਹ ਕੇ, ਔਰ ਜਿਹੜਾ ਸਾਮਰਾਜ ਇੱਥੋਂ ਲੈ ਕੇ ਯੂਫਰੇਟਸ ਦਰਿਆ ਤੱਕ ਫੈਲਿਆ ਹੋਇਆ ਸੀ, ਉਸ ਦੇ ਐਨ ਹਿੱਕ ਦੇ ਵਿੱਚ ਖਾਲਸੇ ਦਾ ਨੇ ਝੰਡਾ ਗੱਡਿਆ। ਇਹ ਕੋਈ ਮਾਮੂਲੀ ਗੱਲ ਨਹੀਂ ਸੀ। ਔਰ ਇਹ ਜਿਹੜੀ ਦਾਤ ਸੀ ਉਸ ਨੂੰ ਸਿੱਖੀ ਦੀ ਅੰਮ੍ਰਿਤ ਦੀ ਦਾਤ ਸੀ। ਇਸ ਤਰ੍ਹਾਂ ਹੀ ਹੋਰ ਵੀ ਸਿੱਖਾਂ ਦੇ ਵਿੱਚ ਇਤਿਹਾਸ ਦੇ ਵਹਿਣਾਂ ਨੂੰ ਮੋੜਨ ਵਾਲੇ ਹੋਏ ਨੇ, ਜਿਨ੍ਹਾਂ ਨੇ ਕੱਲਿਆਂ ਕੱਲਿਆਂ ਨੇ ਇਤਿਹਾਸ ਦਾ ਵਹਿਣ ਮੋੜਿਆ। ਕਿਉਂਕਿ ਇਹ ਗੁਰੂ ਦਾ ਬਿਰਦ ਹੈ, ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ, ਆਪਾਂ ਰੋਜ਼ ਪੜ੍ਹਦੇ ਹਾਂ। ਇਹ ਜਿਹੜਾ ਹੈ, ਇਹ ਮਾਨਸ ਤੋਂ ਦੇਵਤੇ ਕਰਨਾ, ਉਹਨਾਂ ਦੇ ਵਿੱਚ ਉਹ ਗੁਣ ਭਰਨਾ ਨਿਰਭੈਤਾ ਦੇ, ਨਿਰਵੈਰ ਦੇ, ਜਿਹੜੇ ਪਰਮਾਤਮਾ ਦੇ ਗੁਣ ਹਨ, ਤੇ ਫਿਰ ਉਹਨਾਂ ਨੂੰ ਸੰਸਾਰ ਦੇ ਤਖਤੇ ਦੇ ਉੱਤੇ ਉਤਾਰਨਾ, ਉਜਾਗਰ ਕਰਨਾ। ਇਹ ਜਿਹੜਾ ਹੈਗਾ, ਸੱਚੇ ਪਾਤਸ਼ਾਹ ਫਰਮਾਉਂਦੇ ਨੇ ਕਿ ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ।
ਲਸ਼ਕਰ ਕਰੇ ਸੁਆਹ।
ਇਹ ਸੱਚੇ ਪਾਤਸ਼ਾਹ ਦਾ ਇਹ ਬਿਰਦ ਹੈ ਔਰ ਉਹ ਇਸ ਬਿਰਦ ਨੂੰ ਹੁਣ ਦੇਖੋ, ਭਾਈ ਸੰਗਤ ਸਿੰਘ ਜੇ ਉਹ ਗੁਰੂ ਸਾਹਿਬ ਦੀ ਕਲਗੀ ਤੇ ਜਗਾ ਤੋੜੇ ਪਾ ਕੇ ਚਮਕੌਰ ਦੀ ਗੜ੍ਹੀ ਦੇ ਵਿੱਚ ਨਾ ਬੈਠਦੇ, ਕਿਸੇ ਨੇ ਸੰਗਤ ਸਿੰਘ ਦਾ ਨਾਂ ਕਦੇ ਜਾਣਨਾ ਸੀ?
ਨਾਮ ਜਾਣਨਾ ਹੀ ਨਹੀਂ।
ਇਹ ਇੱਕ ਮਾਮੂਲੀ ਬੰਦਿਆਂ ਨੂੰ, ਜਿਨ੍ਹਾਂ ਨੂੰ ਅਸੀਂ ਗੁਰਸਿੱਖੀ ਧਾਰਨ ਕਰਕੇ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਆਪ ਨੂੰ ਟਰਾਂਸਫਾਰਮ ਕੀਤਾ, ਕਿਸ ਤਰ੍ਹਾਂ ਉਹਨਾਂ ਨੇ ਆਪਣੇ ਆਪ ਨੂੰ ਨਵੇਂ ਹਾਂ, ਅਰਪਣ ਕੀਤਾ, ਗੁਰੂ ਸਿਧਾਂਤ ਦੇ ਉੱਤੇ ਡਟ ਕੇ ਪਹਿਰਾ ਦਿੱਤਾ, ਦ੍ਰਿੜਤਾ ਨਾਲ ਪਹਿਰਾ ਦਿੱਤਾ।
ਕਿਵੇਂ ਗੁਰੂ ਦੇ ਅੱਗੇ ਅਰਪਣ ਕੀਤਾ। ਦ੍ਰਿੜਤਾ ਨਾਲ ਪਹਿਰਾ।
ਬੰਦਾ ਸਿੰਘ ਇੱਕ ਉਦਾਸੀ ਫਕੀਰ ਤੇ ਇੱਕ ਸਾਰੇ ਹਿੰਦੁਸਤਾਨ ਦਾ ਆਈਡੀਅਲ ਬਣਿਆ।
ਆਈਡੀਅਲ।
ਬਾਕੀ ਇਹ ਮੰਨਣ ਨਾ ਮੰਨਣ, ਉਹ ਗੱਲ ਵੱਖਰੀ ਹੈ। ਇੱਕ ਇਹ ਜਿਹੜਾ ਸ਼ਬਦ ਕੋਟ ਕਰਦੇ ਨੇ ਬਾਰ-ਬਾਰ ਮਰਨ ਵਰਤ ਜਾਂ ਭੁੱਖ ਹੜਤਾਲ ਦੇ ਵਿਰੁੱਧ, ਉਹ ਹੈ ਅੰਨ ਛੋੜ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ। ਹੁਣ ਇਹ ਕਬੀਰ ਸਾਹਿਬ ਦਾ ਸ਼ਬਦ ਕਿਸ ਸੰਦਰਭ ਦੇ ਵਿੱਚ ਕਿਹਾ ਗਿਆ? ਇਹ ਉਹਨਾਂ ਲੋਕਾਂ ਵਾਸਤੇ ਹੈ ਜਿਹੜੀਆਂ ਜਨਾਨੀਆਂ ਵਰਤ ਰੱਖਦੀਆਂ ਹਨ ਕਿ ਮੇਰੇ ਪਤੀ ਦੀ ਉਮਰ ਵੱਡੀ ਹੋ ਜਾਏਗੀ, ਜਾਂ ਅੱਜ ਅਮਾਵਸ ਦਾ ਵਰਤ ਆ, ਅੱਜ ਉਹ ਸੂਰਜ ਗ੍ਰਹਿਣ ਲੱਗਿਆ ਹੋਇਆ, ਉਹਨੂੰ ਕਿਤੇ ਕਰਵਾ ਚੌਥ ਦਾ ਵਰਤ ਹੈ।
ਜੀ, ਕਰਵਾ ਚੌਥ ਦਾ ਵਰਤ ਹੈ ਜੀ।
ਤੇ ਉਸ ਵਰਤ ਦੇ ਵਿੱਚ ਜਿਹੜਾ ਉਹ ਪਖੰਡ ਦੀ ਗੱਲ ਕਰ ਰਹੇ ਨੇ ਬਾਬਾ ਜੀ, ਭਗਤ ਜੀ, ਉਹ ਇਹ ਹੈ ਕਿ ਇਹ ਉਸ ਦੇ ਵਿੱਚ ਫਿਰ ਰੱਖ ਲੈਂਦੇ ਨੇ ਐਕਸੈਪਸ਼ਨਸ ਕਿ ਜੀ ਮਿੱਠਾ ਖਾ ਲਓ ਕੋਈ ਹਰਜ਼ ਨਹੀਂ, ਫਲ ਖਾ ਲਓ ਕੋਈ ਹਰਜ਼ ਨਹੀਂ।
ਜੀ।
ਇੱਕ ਹੋਰ ਸ਼ਬਦ ਦੇ ਵਿੱਚ ਉਹ ਕਹਿੰਦੇ ਨੇ ਕਿ ਡਾਲਾਂ ਸੋ ਪੇਡਾ ਗੜਕਾਵੇਂ, ਇੰਨਾ ਕੁਛ ਇਹ ਖਾ ਜਾਂਦੇ ਨੇ,
ਹਾਂਜੀ। ਐਸੇ ਸੰਤ ਨਾ ਮੋਕੋ ਭਾਵੈ ਡਾਲਾ ਸੋ।
ਵੀ ਉਹਨਾਂ ਵਰਤਾਂ ਦੇ ਵਿੱਚ ਉਹ ਐਸੇ ਕਰ ਜਾਂਦੇ ਨੇ, ਇੰਨਾ ਕੁਛ ਖਾ ਜਾਂਦੇ ਨੇ ਕਿ ਜੇ ਕਿਤੇ 2-4 ਮਹੀਨਿਆਂ ਦਾ ਵਰਤ ਰੱਖਣਾ ਹੋਵੇ ਤਾਂ ਇਹ ਸੰਸਾਰ ਦੇ ਪੇੜ ਹੀ ਸਾਰੇ ਖਾ ਜਾਣ। ਸੋ ਗੱਲ ਇਹ ਹੈਗੀ ਕਿ ਇਹਨੂੰ ਪਖੰਡ ਕਹਿੰਦੇ ਆ ਕਿ ਜਿਹਨੂੰ ਤੁਸੀਂ ਭੁੱਖੇ ਰਹਿਣ ਦੀ ਵੀ ਗੱਲ ਕਰਦੇ ਹੋ, ਫਿਰ ਇਹ ਕਰਮਕਾਂਡ ਹੈ।
ਜੀ।
ਮੇਰੇ ਭੁੱਖੇ ਰਹਿਣ ਨਾਲ, ਕਿਸੇ ਦੇ, ਮੇਰੀ ਘਰਵਾਲੀ ਦੇ ਭੁੱਖੇ ਰਹਿਣ ਨਾਲ ਮੇਰੀ ਉਮਰ ਦੇ ਵਿੱਚ ਕਿਸ ਤਰ੍ਹਾਂ ਨਾਲ ਫਰਕ ਪੈ ਜਾਏ?
ਵਾਧਾ ਨਹੀਂ ਹੋ ਸਕਦਾ ਜੀ।
ਕੁਛ ਨਹੀਂ ਹੋ ਸਕਦਾ। ਜੋ ਦਿਨ ਲਿਖਿਆ ਪਰਮਾਤਮਾ ਨੇ ਲਿਖ ਕੇ ਭੇਜਿਆ ਔਰ ਉਹ ਉਸ ਦੇ ਵਿੱਚ ਕੋਈ ਇੰਟਰਫੇਰੈਂਸ ਨਹੀਂ ਹੋ ਸਕਦਾ।
ਹਾਂਜੀ।
ਅੱਛਾ, ਹੁਣ ਦੂਸਰੀ ਗੱਲ ਇਹ ਹੈ, ਜਿਹੜਾ ਇਹ ਕਹਿੰਦੇ ਆ ਕਿ ਜੀ ਇਹ ਪਖੰਡ ਹੈ, ਉਹ ਆਧਾਰਿਤ ਹੈ ਹਠ ਯੋਗ ਦੇ ਕਰਮਾਂ ਦੇ ਉੱਤੇ।
ਜੀ।
ਹਠ ਯੋਗ ਵਾਲੇ ਕੀ ਕਰਦੇ ਨੇ ਕਿ ਜੀ ਮੈਂ ਤਾਂ ਹੁਣ ਪਾਣੀ ਦੇ ਵਿੱਚ ਖੜ੍ਹਾ ਔਰ ਇਹ ਉਨੀ ਦੇਰ ਖੜ੍ਹਾ ਰਵਾਂਗਾ ਜਿੰਨੀ ਦੇਰ ਤੱਕ ਮੇਰੀ ਇਹ ਫਲਾਨੀ ਇੱਛਾ ਪੂਰੀ ਨਹੀਂ ਹੁੰਦੀ, ਪਰਮਾਤਮਾ ਮੇਰੇ ਕੋਲੇ ਨਹੀਂ ਆਉਂਦਾ। ਤੁਸੀਂ ਰਾਵਣ ਦੇ ਤਪ ਦੇਖੇ ਹੋਣਗੇ, ਕਿਸ ਤਰ੍ਹਾਂ ਸ਼ਿਵ ਦੀ ਭਗਤੀ ਕਰਦਾ, ਕੀ ਉਹ ਕਰਦਾ।
ਫਿਰ ਇੱਥੇ ਇੱਕ ਮੈਂ ਕਿਸੇ ਦੇ ਘਰ ਗਿਆ ਅਤੇ ਉਸ ਦੇ ਸਾਹਮਣੇ ਜੀਪ ਖੜ੍ਹੀ ਸੀ ਅਤੇ ਉਸ ਦੇ ਵਿੱਚ ਇੱਕ ਆਸਣ ਜਿਹਾ ਲੱਗਿਆ ਹੋਇਆ ਸੀ, ਜਿਵੇਂ ਪੀਂਘ ਲਾਈ ਹੁੰਦੀ ਹੈ ਇਸ ਤਰ੍ਹਾਂ ਦਾ ਛੋਟਾ ਜਿਹਾ ਲਾਇਆ ਹੋਇਆ ਸੀਗਾ। ਅਤੇ ਥੋੜ੍ਹੀ ਦੇਰ ਬਾਅਦ ਉੱਥੇ ਇੱਕ ਸੰਤ ਆ ਕੇ ਖੜ੍ਹੇ ਹੋ ਗਏ। ਉਹ 'ਤੇ ਲਿਖਿਆ ਹੋਇਆ ਸੀਗਾ ਸੰਤ ਖੜੇਸਰੀ ਜੀ ਮਹਾਰਾਜ।
ਜੀ।
ਉਹ ਕਹਿੰਦੇ ਜੀ ਇਹ ਖੜ੍ਹੇ ਹੀ ਰਹਿੰਦੇ ਆ, ਕਦੇ ਸੌਂਦੇ ਹੀ ਵੀ ਖੜ੍ਹੇ ਖੜ੍ਹੇ ਹੀ ਹੈ, ਇਹ ਕਦੇ ਲੇਟਦੇ ਨਹੀਂ।
ਇਸੇ ਲਈ ਉਹਨਾਂ ਦਾ ਨਾਮ ਖੜੇਸਰੀ ਜੀ
ਖੜੇਸਰੀ ਜੀ ਮਹਾਰਾਜ ਕੀਤਾ ਹੋਇਆ ਸੀਗਾ। ਉਹ ਇੱਥੇ ਚੱਲਦੇ ਚੰਡੀਗੜ੍ਹ ਦੇ ਵਿੱਚ ਆਮ ਕਈ ਵਾਰੀ ਮੈਂ ਉਹਨਾਂ ਦੀ ਜੀਪ ਦੇਖੀ ਹੈ। ਸੋ ਗੱਲ ਇਹ ਹੈਗੀ ਕਿ ਇਹ ਲੋਕ ਹਨਗੇ ਹਠ ਯੋਗੀ। ਇੱਕ ਕੋਨਾਰਕ, ਇੱਕ ਤੁਸੀਂ ਦੇਖਿਆ ਹੋਵੇਗਾ ਪਿੱਛੇ ਜੇ ਜਦੋਂ ਇਹ ਕੁੰਭ ਦਾ ਮੇਲਾ ਲੱਗਿਆ ਸੀਗਾ, ਇੱਕ ਸਾਧ ਨੇ ਹੱਥ ਉਤਾਂਹ ਕੀਤਾ ਹੋਇਆ ਸੀਗਾ ਔਰ ਕਹਿੰਦੇ ਜੀ ਇਸ ਨੇ 18 ਸਾਲ ਤੋਂ ਕਿ 50 ਸਾਲ ਤੋਂ ਕਿ ਪਤਾ ਨਹੀਂ ਕਿੰਨੇ ਸਾਲਾਂ ਤੋਂ ਆਪਣਾ ਹੱਥ ਉੱਤੇ ਚੁੱਕ ਕੇ ਰੱਖਿਆ ਹੋਇਆ, ਕਿਉਂਕਿ ਪਰਮਾਤਮਾ ਤੋਂ ਫਲਾਨਾ ਫਲਾਨਾ ਇਹ ਵਰਦਾਨ ਲੈਣਾ ਚਾਹੁੰਦਾ ਜਾਂ ਸੰਸਾਰ ਦੇ ਭਲੇ ਵਾਸਤੇ, ਉਹ ਤਾਂ ਕਹਿੰਦੇ ਆ ਵੀ ਇਹ ਕਰ ਰਿਹਾ। ਅਤੇ ਉਹ ਹੱਥ ਉਹਦਾ ਸੁੱਕਿਆ ਹੋਇਆ ਸੀ, ਬੜੇ ਅਜੀਬ ਲੱਗ ਰਿਹਾ ਸੀ ਉਸ ਦੀ ਬਾਡੀ ਦੇ ਉੱਤੇ। ਹੁਣ ਇਹ ਜਿਹੜੀ ਤਪੱਸਿਆ ਹੈ, ਉਰਧ ਬਾਹੂ ਤਪੱਸਿਆ ਇਹਨੂੰ ਕਹਿੰਦੇ ਨੇ, ਇਸ ਨੂੰ ਕਾਫੀ ਸਮੇਂ ਤੋਂ ਲੋਕ ਕਰਦੇ ਵੀ ਆਏ ਨੇ ਔਰ ਕਾਫੀ ਸਮੇਂ ਤੋਂ ਇਸ ਦਾ ਮਜ਼ਾਕ ਵੀ ਉਡਾਉਂਦੇ ਆਏ ਨੇ। ਉੱਥੇ ਇੱਕ ਕੋਣਾਰਕ ਦੇ ਮੰਦਰ ਦੇ ਸਾਹਮਣੇ ਇੱਕ ਬਹੁਤ ਵੱਡਾ ਸਾਰਾ ਪੱਥਰ ਹੈ ਜਿਹਦੇ ਉੱਤੇ ਮੂਰਤੀਆਂ ਉਕਰੀਆਂ ਹੋਈਆਂ, ਤਾਂ ਉਹਦੇ ਉੱਤੇ ਇੱਕ ਇਸ ਦਾ ਮਖੌਲ ਉਡਾਉਣ ਵਾਸਤੇ ਜਾਂ ਇਸ ਨੂੰ ਮਜ਼ਾਕੀਆ ਲਹਿਜੇ ਨਾਲ ਪੇਸ਼ ਕਰਨ ਵਾਸਤੇ ਉਹਨਾਂ ਨੇ ਇੱਕ ਤਸਵੀਰ ਬਣਾਈ ਹੋਈ ਹੈ ਬਿੱਲੀ ਦੀ। ਉਹ ਬਿੱਲੀ ਬਾਹਾਂ ਉਤਾਂਹ ਕਰਕੇ ਖੜ੍ਹੀਆਂ ਕਰਕੇ ਅਤੇ ਆਪਣੀ ਤਪੱਸਿਆ ਕਰ ਰਹੀ ਹੈ ਬਈ ਇਹ ਜਾਨਵਰਾਂ ਦੇ ਕੰਮ ਹੈ ਇਸ ਤਰ੍ਹਾਂ ਦਾ। ਇਹ ਜਿਹੜਾ ਹੈਗਾ ਹੜਤਾਲ, ਭੁੱਖ ਹੜਤਾਲ ਕਰਕੇ, ਵਰਤ ਰੱਖ ਕੇ ਜਾਂ ਜਿਸ ਤਰ੍ਹਾਂ ਵੀ ਹੈ, ਮਤਲਬ ਰੋਟੀ ਛੱਡ ਕੇ, ਇਹ ਯੋਧੇ ਆਦਮੀ ਦਾ ਕੰਮ ਹੈ, ਤਿਲ ਤਿਲ ਕੱਟ ਕੇ ਮਰਨਾ। ਮੇਰੇ ਜੀਵਨ ਦੇ ਵਿੱਚ ਮੈਂ ਦੇਖਿਆ ਆਪਣੇ ਭਾਈ ਦਰਸ਼ਨ ਸਿੰਘ ਫੇਰੂਮਾਨ, ਕਿਆ ਉਹਨਾਂ ਦਾ ਅਜੀਬ ਵਰਤਾਰਾ ਸੀ ਕਿ ਕਿਸ ਤਰ੍ਹਾਂ ਚੜ੍ਹਦੀ ਕਲਾ ਸੀ ਔਰ ਕਿਸ ਤਰ੍ਹਾਂ ਉਹਨਾਂ ਨੇ ਕੌਮ ਦਾ ਦਰਦ ਉਹਨਾਂ ਦੇ ਲੂੰ ਲੂੰ ਦੇ ਵਿੱਚੋਂ ਫੁੱਟ ਕੇ ਆਉਂਦਾ ਸੀ, ਕਿਸ ਤਰ੍ਹਾਂ ਗੁਰੂ ਦੇ ਉੱਤੇ ਸ਼ਰਧਾ ਔਰ ਕਿਵੇਂ ਉਹਨਾਂ ਨੇ ਆਪਣਾ ਉਹ ਸਾਰਾ ਨਿਭਾਇਆ, ਇਹ ਸਾਡੇ ਸਾਹਮਣੇ ਹੈ। ਇਹ ਆਪਣੇ ਕੌਮੀ ਯੱਗ ਦੇ ਵਿੱਚ ਆਪਣੇ ਤਨ ਦੀ ਆਹੂਤੀ ਪਾ ਰਿਹਾ ਹੈ। ਇਹ ਕੱਟ ਕੱਟ ਕੇ, ਤਿਲ ਤਿਲ ਕੱਟ ਕੇ ਇਹ ਆਪਣਾ ਜੀਵਨ ਦੇ ਰਿਹਾ ਹੈ, ਸ਼ਹੀਦੀ ਦੇ ਰਿਹਾ ਹੈ। ਇਸ ਨੂੰ ਇਸ ਤਰ੍ਹਾਂ ਦੇ ਇੱਕ
ਉਹ ਵੀ ਆਪਣੇ ਲਈ ਨਹੀਂ, ਉਹਨਾਂ ਲਈ ਜਿਹੜੇ ਨਿਰਦੋਸ਼ਾਂ ਨੂੰ ਜੇਲ੍ਹਾਂ ਵਿੱਚ ਬੰਦ ਕੀਤਾ ਹੋਇਆ ਬੜੇ ਲੰਬੇ ਸਮੇਂ ਤੋਂ।
ਇਹ ਹੁਣ ਮੈਂ ਦੇਖਿਆ, ਪਹਿਲਾਂ ਤਾਂ ਬਹੁਤਾ ਨਹੀਂ ਸੀ ਇਹ ਕਿਹਾ ਜਾ ਸਕਦਾ, ਕਿਉਂਕਿ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਬੰਦਾ ਕਰਦਾ ਹੈ ਤਾਂ ਪਤਾ ਨਹੀਂ ਹੁੰਦਾ ਵੀ ਕਿੱਥੋਂ ਤੱਕ ਨਿਭੇਗਾ, ਕੀ ਹੋਏਗਾ। ਅਤੇ ਹੁਣ ਆਪਾਂ ਨੂੰ ਜ਼ਾਹਰ ਹੈ ਕਿ ਇਹ ਦਰਸ਼ਨ ਸਿੰਘ ਫੇਰੂਮਾਨ ਦੇ ਰਾਹ ਦੇ ਉੱਤੇ ਚੱਲਿਆ ਹੋਇਆ, ਤਾਂ ਇਸ ਨੂੰ ਇੱਕ ਸਿੱਖੀ ਦਾ ਗੌਰਵ ਸਮਝਣਾ ਚਾਹੀਦਾ ਔਰ ਇਸ ਬੰਦੇ ਦੀ ਹਰ ਕਿਸਮ ਦੀ ਜਿਹੜੀ ਮਦਦ ਹੈ ਉਹ ਹੋਣੀ ਚਾਹੀਦੀ ਹੈ ਔਰ ਇਸ ਦੀ ਉਪਮਾ ਹੋਣੀ ਚਾਹੀਦੀ ਹੈ, ਨਾ ਕਿ ਇਸ ਦੇ ਕੰਮ ਨੂੰ ਛੁਟਿਆਉਣ ਦੀ ਕੋਸ਼ਿਸ਼ ਹੋਣੀ ਚਾਹੀਦੀ ਹੈ। ਤਾਂ ਇਹ ਸਾਡੇ ਵਾਸਤੇ ਇਹ ਜਿਹੜਾ ਹੈ ਇਹ ਬਹੁਤ ਮਾੜਾ ਰੁਝਾਨ ਹੈ, ਚਾਹੇ ਜਥੇਦਾਰ ਕਰਨ, ਚਾਹੇ ਕਈ ਲੇਖਕ ਵੀ, ਕਈ ਟਿੱਪਣੀਕਾਰ, ਆਸਟ੍ਰੇਲੀਆ ਤੋਂ ਇੱਕ ਆਦਮੀ, ਹੋਰ ਕਈ ਇਹ ਕਹੀ ਜਾਂਦੇ ਨੇ ਕਿ ਜੀ ਇਹ ਇਸ ਤਰ੍ਹਾਂ ਦਾ ਜਿਹੜਾ ਕਰਮ ਹੈ ਉਹ ਸਿੱਖ ਮਰਿਆਦਾ ਅਤੇ ਸਿੱਖ ਰਹਿਤ ਅਤੇ ਸਿੱਖ ਸਿਧਾਂਤਾਂ ਦੇ ਅਨੁਸਾਰ ਨਹੀਂ ਹੈ।
ਸਿੱਖ ਸਿਧਾਂਤਾਂ ਅਨੁਸਾਰ ਨਹੀਂ।
ਇਹ ਬਿਲਕੁਲ ਉਹਨਾਂ ਦਾ ਨਾਦਾਨੀ ਦੇ ਵਿੱਚ ਕਹੇ ਹੋਏ ਲਫ਼ਜ਼ ਹਨ ਜਾਂ ਬੇਈਮਾਨੀ ਦੇ ਵਿੱਚ ਕਹੇ ਹੋਏ ਲਫ਼ਜ਼ ਹਨ। ਇਹ ਜਿਹੜਾ ਕੰਮ ਕਰ ਰਿਹਾ ਭਾਈ ਗੁਰਬਖਸ਼ ਸਿੰਘ, ਇਹ ਪਰਉਪਕਾਰ ਦੇ ਵਾਸਤੇ ਕਰ ਰਿਹਾ, ਜਿਹੜਾ ਕਿ ਗੁਰੂ ਸਾਹਿਬ ਦਾ ਫਰਮਾਨ ਹੈ ਕਿ ਹਰ ਹਾਲਤ ਦੇ ਵਿੱਚ ਸਿੱਖ ਨੇ ਪਰਉਪਕਾਰੀ ਰਹਿਣਾ ਹੈ, ਸੰਸਾਰ ਦਾ ਭਲਾ ਲੋਚਣਾ ਹੈ। ਉਹ ਨਿਆਂ ਸਥਾਪਿਤ ਕਰਨ ਵਾਸਤੇ ਪਰਮਾਤਮਾ ਦਾ ਸੰਸਾਰ ਦੇ ਉੱਤੇ ਲੜ ਰਿਹਾ। ਬੜੀ ਵੱਡੀ ਗੱਲ ਹੈ ਇਹ। ਇਹੋ ਜਿਹੀਆਂ ਗੱਲਾਂ ਆਮ ਨਹੀਂ ਦੁਨੀਆ ਦੇ ਉੱਤੇ ਹੁੰਦੀਆਂ। ਇਹ ਬੜੇ ਬੜੇ ਸਮੇਂ ਤੋਂ ਬਾਅਦ ਇਹੋ ਜਿਹੇ ਬੰਦੇ ਆਉਂਦੇ ਨੇ ਜਿਹੜੇ ਇਹ ਕੰਮ ਕਰਦੇ ਨੇ, ਅਤੇ ਇਹਨਾਂ ਨੂੰ ਇਸ ਤਰ੍ਹਾਂ ਹੀ ਸਮਝਣਾ ਚਾਹੀਦਾ। ਇਸੇ ਦੇ ਵਿੱਚ ਸਿੱਖੀ ਦੀ ਵਡਿਆਈ ਹੈ।
ਮੀਡੀਆ ਜਦੋਂ ਦੇ ਭਾਈ ਗੁਰਬਖਸ਼ ਸਿੰਘ ਜੀ ਭੁੱਖ ਹੜਤਾਲ ਤੇ ਬੈਠੇ ਨੇ, ਮੀਡੀਆ ਨੇ ਪਹਿਲੇ ਤੇ ਕਵਰਿੰਗ ਦਿੱਤੀ ਨਹੀਂ, ਹੁਣ ਜਦੋਂ ਦੇਣੀ ਸ਼ੁਰੂ ਕੀਤੀ ਹੈ ਤੇ ਇਸ ਹੰਗਰ ਸਟ੍ਰਾਈਕ ਨੂੰ ਉਹ ਫਾਸਟ ਦਾ ਨਾਮ ਦੇ ਰਹੇ ਨੇ।
ਜੀ। ਜੀ ਹਾਂ ਹਾਂ
ਹੰਗਰ ਸਟ੍ਰਾਈਕ ਤੇ ਫਾਸਟ ਦੇ ਵਿੱਚ ਕੀ ਅੰਤਰ ਹੈ, ਇਹ ਵੀ ਜਰਾ ਸਪਸ਼ਟ ਕਰ ਦਿਓ ਤਾਂ ਕਿ ਸਾਡਾ ਜਿਹੜੀ ਆਮ ਸਾਡਾ ਜਨ ਜੀਵਨ ਹੈ, ਜਨ ਸਧਾਰਨ ਹੈ, ਉਹਨੂੰ ਪਤਾ ਲੱਗੇ ਕਿ ਇਹ ਕੀ ਹੋ ਰਿਹਾ ਤੇ ਸਾਨੂੰ ਕਿਸ ਪਾਸੇ ਵੱਲ ਮੋੜਾ ਦਿੱਤਾ ਜਾ ਰਿਹਾ ਹੈ।
ਹਾਂ ਕਿ ਭੁੱਖ ਹੜਤਾਲ ਅਤੇ ਫਾਸਟ ਦੇ ਵਿੱਚ ਇਹ ਤਾਂ ਬਹੁਤਾ ਅੰਤਰ ਆਪਾਂ ਨਹੀਂ ਡਰਾਅ ਕਰਨ ਦੀ ਆਪਾਂ ਨੂੰ ਲੋੜ, ਲੇਕਿਨ ਜਦੋਂ ਇਹ ਫਾਸਟ, ਜਦੋਂ ਹੰਗਰ ਸਟ੍ਰਾਈਕ ਕਹਿੰਦੇ ਆ, ਹੰਗਰ ਸਟ੍ਰਾਈਕ ਦਾ ਮਤਲਬ ਇਹ ਹੁੰਦਾ ਹੈ ਕਿ ਜੀ ਅਸੀਂ ਭੁੱਖ ਹੜਤਾਲ ਦੇ ਉੱਤੇ ਉਨੀ ਦੇਰ ਤੱਕ ਹਾਂ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਨਹੀਂ ਮੰਨੀ।
ਜਦੋਂ ਇਹ ਫਾਸਟ ਦਾ ਦੇਣ ਲੱਗਦੇ ਆ, ਉਦੋਂ ਇਹ ਕਹਿੰਦੇ ਆ ਜੀ ਇਹ ਬਲੈਕਮੇਲ ਕਰ ਰਿਹਾ, ਇਹ ਕਹਿੰਦਾ ਮੈਂ ਮਰ ਜਾਵਾਂਗਾ ਨਹੀਂ ਤਾਂ ਤੁਸੀਂ ਮੇਰੀਆਂ ਮੰਗਾਂ ਮੰਨੋ। ਉਹ ਉਸ ਤਰ੍ਹਾਂ ਦੀ ਟਵਿਸਟ ਉਸ ਨੂੰ, ਉਸ ਤਰ੍ਹਾਂ ਦਾ ਮੋੜ ਉਸ ਗੱਲ ਨੂੰ ਦੇਣਾ ਚਾਹੁੰਦੇ ਨੇ। ਉਹ ਸਮਝਣ ਕਿ ਇਸ ਤਰ੍ਹਾਂ ਕੀਤੇ ਨਾਲ ਫਿਰ ਅਸੀਂ ਇਹ ਕਵਾਂਗੇ ਕਿ ਜੀ ਇਹ ਡੈਮੋਕ੍ਰੈਟਿਕ ਸਰਕਾਰਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ, ਇਹ ਕਿਸੇ ਦੇ ਦਬਾਅ ਦੇ ਹੇਠ ਆ ਕੇ ਫੈਸਲੇ ਨਹੀਂ ਕਰ ਸਕਦੇ। ਲੇਕਿਨ ਪੁੱਛਣ ਵਾਲਾ ਹੋਵੇ ਕਿ ਡੈਮੋਕ੍ਰੈਟਿਕ ਸਰਕਾਰਾਂ ਦੇ ਵਿੱਚ ਨਿਆਂ ਅਤੇ ਕਾਨੂੰਨ ਦੀ ਵਿਵਸਥਾ ਵੀ ਤਾਂ ਹੁੰਦੀ ਹੈ। ਡੈਮੋਕ੍ਰੇਸੀ ਦਾ ਤਾਂ ਜਿਹੜਾ ਮੁੱਢਲਾ ਅਸੂਲ ਹੈ ਉਹ ਨਿਆਂ ਹੈ। ਜੇ ਨਿਆਂ ਹੋ ਰਿਹਾ ਲੋਕਾਂ ਦੇ ਨਾਲ ਤਾਂ ਡੈਮੋਕ੍ਰੇਸੀ ਹੈ, ਅਤੇ ਜੇ ਉਹ ਨਿਆਂ ਨਹੀਂ ਹੋ ਰਿਹਾ ਲੋਕਾਂ ਦੇ ਨਾਲ ਅਤੇ ਸਾਰਿਆਂ ਨੂੰ ਬਰਾਬਰ ਨਹੀਂ ਸਮਝਿਆ ਜਾ ਰਿਹਾ। ਸੰਜੇ ਦੱਤ ਨੂੰ ਤੁਸੀਂ 6 ਮਹੀਨਿਆਂ ਦੇ ਵਿੱਚ ਦੋ ਵਾਰੀ ਪੈਰੋਲ ਦੇ ਉੱਤੇ ਰਿਹਾ ਕਰ ਚੁੱਕੇ ਹੋ, ਅਤੇ ਰਾਜੋਆਣਾ ਦੂਸਰੇ ਜਿਹੜੇ ਇੱਕ ਸਿੰਘ ਆਪਣੇ ਇੱਥੇ ਕੈਦ ਹਨਗੇ, ਹਲਵਾਰਾ ਹੈਗਾ, ਦੂਸਰੇ ਹਵਾਰਾ ਹੈਗਾ, ਦੂਸਰੇ ਲੋਕ ਹਨਗੇ। ਇਹਨਾਂ ਲੋਕਾਂ ਨੂੰ 20-20 ਸਾਲਾਂ ਦੇ ਵਿੱਚ, 18-18 ਸਾਲਾਂ ਦੇ ਵਿੱਚ ਇੱਕ ਦਿਨ ਵੀ ਪੈਰੋਲ ਨਹੀਂ ਦਿੱਤਾ ਗਿਆ। ਯਾਨੀ ਕਿ ਆਰਜ਼ੀ ਰਿਹਾਈ ਜਿਹੜੀ ਹੁੰਦੀ ਹੈ ਥੋੜ੍ਹੇ ਦਿਨਾਂ ਵਾਸਤੇ ਘਰ ਜਾ ਕੇ, ਜਿਹੜੀ ਜੇਲ੍ਹ ਦਾ ਕੰਮ ਹੁੰਦਾ ਹੈ ਹਿੰਦੁਸਤਾਨ ਦੇ ਸਿਧਾਂਤ ਦੇ ਅਨੁਸਾਰ, ਇਹਨਾਂ ਦੀ ਕਨਸਟੀਟਿਊਸ਼ਨ ਦੇ ਸੰਦਰਭ ਦੇ ਵਿੱਚ ਜੇਲ੍ਹ ਦਾ ਕੰਮ ਲੋਕਾਂ ਨੂੰ ਰਿਫਾਰਮ ਕਰਨਾ ਹੈ। ਰਿਫਾਰਮ ਕਰਨ ਦੇ ਵਿੱਚ, ਉਸ ਦਾ ਸੁਧਾਰ ਕਰਨ ਦੇ ਵਿੱਚ, ਸੁਧਾਰ ਘਰ ਹੀ ਜੇਲ੍ਹਾਂ ਦੇ ਉੱਤੇ ਤੁਸੀਂ ਲਿਖਿਆ ਦੇਖੋਗੇ, ਉੱਤੇ ਲਿਖਿਆ ਹੁੰਦਾ ਸੁਧਾਰ ਘਰ ਹੈ, ਜੇਲ੍ਹ ਨਹੀਂ ਲਿਖਿਆ ਹੁੰਦਾ। ਸੁਧਾਰ ਕਰਨ ਦੇ ਵਿੱਚ ਜਿਹੜਾ ਉਸ ਦਾ ਘਰ ਦੇ ਨਾਲ ਕੰਟੈਕਟ ਰਹਿਣਾ ਹੈ, ਘਰ ਦੇ ਨਾਲ ਉਸ ਦਾ ਸੰਪਰਕ ਰਵੇ, ਉਹ ਜਾਂਦਾ ਆਉਂਦਾ ਰਵੇ, ਫੈਮਿਲੀ ਦੇ ਬਾਰੇ ਸੋਚਦਾ ਰਵੇ, ਸੋ ਉਹ ਉਸ ਦੇ ਵਿੱਚ ਚੰਗਾ ਬਣ ਕੇ ਸਮਾਜ ਦੇ ਵਿੱਚ ਵਿਚਰਨ ਦੀ ਇੱਛਾ ਰੱਖੇ, ਇਹ ਇਹੋ ਜਿਹੇ ਕੰਮ ਹੁੰਦੇ ਨੇ। ਔਰ ਉਸ ਨੂੰ ਤੁਸੀਂ ਜੇ 18-18, 20-20 ਸਾਲ ਤੱਕ ਆਪਣੇ ਸਾਰੇ ਸੰਪਰਕ ਤੋੜ ਕੇ ਰੱਖੋਗੇ ਤਾਂ ਇਹ ਜ਼ਾਲਮਾਨਾ ਕਾਰਵਾਈ ਹੈ।
ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਨਾ ਛੱਡਿਆ ਜਾਏ।
ਨਾ ਛੱਡਿਆ ਜਾਏ, ਇਹ ਉਸ ਤੋਂ ਵੀ ਵੱਧ ਜ਼ਾਲਮਾਨਾ ਕਾਰਵਾਈ ਹੈ ਔਰ ਇਹ ਕੋਈ ਡੈਮੋਕ੍ਰੈਟਿਕ ਪ੍ਰੋਸੈਸ ਨਹੀਂ ਹੈ, ਕੋਈ ਇਹ ਨਿਆਂ ਨਹੀਂ, ਇਹ ਸਾਰਾ ਅਨਿਆਂ, ਧੱਕਾ ਹੋ ਰਿਹਾ। ਸੋ ਇਸ ਦੇ ਵਿੱਚ ਜਾਇਜ਼ ਹੈ ਕਿ ਇਹਨਾਂ ਵਾਸਤੇ, ਪ੍ਰੈਸ ਵਾਸਤੇ, ਮੀਡੀਆ ਵਾਸਤੇ ਇਹ ਜਾਇਜ਼ ਹੈ ਕਿ ਉਹ ਇਸ ਆਦਮੀ ਦੇ ਨਾਲ ਖੜ੍ਹਨ। ਦੇਖੋ, ਅੰਨਾ ਹਜ਼ਾਰੇ ਦਾ ਇੱਕ ਟੈਂਪਰੇਰੀ ਜਿਹਾ ਉਹ ਹੈ ਔਰ ਸਾਰੇ ਇੱਕ ਬਥੇਰੇ ਲੋਕਾਂ ਦੀ ਉਹਦੇ ਨਾਲ ਸਮਰਥਨ ਹੈ। ਜਿਸ ਤਰ੍ਹਾਂ ਸਿੱਖ ਕੌਮ ਦਾ ਗੁਰਬਖਸ਼ ਸਿੰਘ ਦੇ ਨਾਲ ਹੈ, ਇਸ ਤਰ੍ਹਾਂ ਇੱਕ ਤਬਕੇ ਦਾ ਉਹ ਕਾਫੀ ਵੱਡਾ ਸਮਰਥਨ ਹੈ ਔਰ ਉਸ ਨੂੰ ਰੋਜ਼ ਦੀ ਰੋਜ਼ ਇੱਕ ਗੱਲ ਵਾਸਤੇ ਰੋਜ਼ ਦੀ ਰੋਜ਼ ਉਸ ਦਾ ਪ੍ਰਚਾਰ ਕਰਨਾ ਔਰ ਇਹ ਜਿਹੜਾ ਵੱਡਾ ਕੰਮ ਹੈ, ਨਿਆਂ ਦੀ ਵਿਵਸਥਾ ਨੂੰ ਸਥਾਪਿਤ ਕਰਨ ਦੀ ਕੋਸ਼ਿਸ਼ ਕਰਨਾ, ਇਹ ਉਹਦੇ ਨਾਲੋਂ ਬਹੁਤ ਵੱਡਾ ਕੰਮ ਹੈ। ਔਰ ਇਸ ਦਾ ਮੀਡੀਆ ਨੋਟਿਸ ਨਾ ਲਵੇ ਔਰ ਫਿਰ ਜੇ ਨੋਟਿਸ ਲਵੇ ਤਾਂ ਫਿਰ ਉਸ ਨੂੰ ਔਝੜ ਪਾਉਣ ਦੀ ਕੋਸ਼ਿਸ਼ ਕਰੇ, ਇਹ ਸੋਭਦਾ ਨਹੀਂ ਅੱਜ ਦੇ ਜ਼ਮਾਨੇ ਦੇ ਵਿੱਚ। ਔਰ ਕਿਸੇ ਨਾ ਕਿਸੇ ਦਿਨ ਜਿਵੇਂ ਦਿੱਲੀ ਦੇ ਕਤਲੇਆਮ ਅਤੇ ਹੋਰ ਕਤਲੇਆਮ ਵਾਸਤੇ ਲੋਕਾਂ ਨੂੰ ਸ਼ਰਮਸਾਰ ਹੋਣਾ ਪਿਆ, ਸਰਕਾਰਾਂ ਨੂੰ ਹੱਥ ਜੋੜ ਕੇ ਮੁਆਫੀਆਂ ਮੰਗਣੀਆਂ ਪਈਆਂ, ਉਸੇ ਤਰ੍ਹਾਂ ਹੀ ਸ਼ਾਇਦ ਮੀਡੀਆ ਨੂੰ ਕਿਸੇ ਵੇਲੇ ਅਹਿਸਾਸ ਹੋਏਗਾ ਕਿ ਅਸੀਂ ਕੀ ਕੀਤਾ।
ਜੀ, ਬਿਲਕੁਲ ਠੀਕ ਹੈ ਜੀ। ਵੀਰ ਗੁਰਤੇਜ ਸਿੰਘ ਜੀ ਨੇ ਗੁਰਮਤਿ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਇਹ ਭੁੱਖ ਹੜਤਾਲ ਦੇ ਉੱਤੇ ਜੋ ਰੋਸ਼ਨੀ ਪਾਈ ਹੈ, ਕਿੱਡਾ ਚੰਗਾ ਹੋਵੇ ਕਿ ਸਾਡੀਆਂ ਉੱਚੀਆਂ ਸੰਸਥਾਵਾਂ ਅਕਾਲ ਤਖਤ ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਅਹੁਦੇਦਾਰ ਨੇ, ਉਹ ਪਹਿਲਾਂ ਸਿੱਖ ਸਿਧਾਂਤਾਂ ਨੂੰ ਸਮਝ ਲੈਣ, ਸਮਝਣ ਤੋਂ ਬਾਅਦ ਉਹ ਆਪਣੀ ਸਟੇਟਮੈਂਟ ਦੇਣ ਕਿ ਇਹ ਸਿੱਖ ਸਿਧਾਂਤਾਂ ਅਨੁਸਾਰ ਨਹੀਂ। ਤੇ ਜੇ ਉਹ ਬਿਨਾਂ ਸਮਝੇ ਇਸ ਤਰ੍ਹਾਂ ਦੀਆਂ ਗੱਲਾਂ ਕਰਨਗੇ ਤੇ ਇਹਦੇ ਨਾਲ ਸਿੱਖ ਸਿਧਾਂਤ ਵੀ ਨੀਵਾਂ ਹੋਏਗਾ ਤੇ ਕੌਮ ਦਾ ਸਿਰ ਵੀ ਨੀਵਾਂ ਹੋਏਗਾ। ਆਪਾਂ ਗੁਰੇਜ਼ ਕਰੀਏ ਤੇ ਸਾਰੇ ਜਥੇਦਾਰ ਅਕਾਲ ਤਖਤ ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਉਹ ਆਪਣੇ ਵਿਦਵਾਨਾਂ ਦੀ ਇੱਕ ਟੀਮ ਤੋਂ ਪਹਿਲਾਂ ਸਲਾਹ ਲੈ ਲਿਆ ਕਰਨ ਕਿ ਉਹਨਾਂ ਨੇ ਕੀ ਸਟੇਟਮੈਂਟ ਦੇਣੀ ਹੈ, ਕੀ ਸਿੱਖ ਸਿਧਾਂਤਾਂ ਅਨੁਸਾਰ ਹੈ ਤੇ ਕੀ ਨਹੀਂ ਹੈ, ਤੇ ਬੜਾ ਚੰਗਾ ਹੋਵੇ। ਇਹਨਾਂ ਸਭ ਗੱਲਾਂ ਦੇ ਨਾਲ ਆਪ ਸਭ ਤੋਂ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।